ਸੋ ਜੀ ਦੇ ਸਾਡੇ ਨਾਮ ਨੇ ਦੇਖੋ ਅੱਜ ਅਸੀਂ ਪਿੰਡ ਜ਼ਿਲ੍ਹਾ ਪਟਿਆਲਾ ਦੇ ਮੰਡਾਉਰ ਪਿੰਡ ਦੇ ਵਿੱਚ ਪਹੁੰਚੇ ਹਾਂ ਇਹਨਾਂ ਦੀ ਪਹਿਲਾਂ ਹੀ ਮੰਗ ਸੀ ਜਦੋਂ ਅਸੀਂ ਜੇਤੂ ਰੈਲੀ ਸਮਰਾਲਾ ਦੇ ਵਿੱਚ ਕਰਨ ਗਏ ਹਾਂ ਤਾਂ ਇਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਸਮੂਲੀਅਤ ਕੀਤੀ ਸੀ ਇਸ ਪਿੰਡ ਦੇ ਵਿੱਚੋਂ ਤੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਥੋੜੇ ਜਿਹੇ ਰੈਲੇ ਹੋਗੇ ਅਸੀਂ ਆਵਾਂਗੇ ਤੁਹਾਡੇ ਪਿੰਡ ਦੇ ਵਿੱਚ ਜਰੂਰ ਲੋਕਾਂ ਦੇ ਦਰਸ਼ਨ ਕਰਾਂਗੇ ਤੇ ਅੱਜ ਇਹਨਾਂ ਦੇ ਸੱਤੇ ਅਸੀਂ ਆਏ ਆਂ ਉਹਨੇ ਦਾ ਸੀ ਜੇ ਨੇੜੇ ਆਗਾ ਸੁਪਰੀਮ ਕੋਰਟ ਨੇ ਜੋ ਹਦਾਇਤ ਦਿੱਤੀ ਆ ਵੀ ਕੋਈ ਵੀ ਪਰਾਲੀ ਸਾੜੇਗਾ ਕਿਸਾਨ ਉਹਨੂੰ ਜੇਲ੍ਹ ਦੇ ਸੁਰੱਖਿਆ ਪਿੱਛੇ ਪਹੁੰਚਾ ਦੇਖੋ ਜਿਹੜੀ ਸੁਪਰੀਮ ਕੋਰਟ ਦਾ ਇਹ ਫੈਸਲਾ ਇਹ ਨਿੰਦਣਯੋਗ ਫੈਸਲਾ ਬੇਸ਼ੱਕ ਕਹਿੰਦੇ ਨੇ ਸਭ ਤੋਂ ਉੱਚਤਮ ਹੈ ਪਰ ਠੀਕ ਹੈ ਉੱਚਤਮ ਹੈ ਕੀ 8% ਪਰਾਲੀ ਦਾ ਮਤਲਬ ਧੂਆਂ ਫਲਾਉਣ ਵਾਲਾ ਪੂਰੇ ਸਾਲ 8% ਉਹਨੂੰ ਕਿਹਾ ਕਿ ਇਹਨਾਂ ਨੂੰ ਜ਼ਿਲਾਂ ਦੇ ਵਿੱਚ ਬੰਦ ਕਰ ਦਿਓ ਤੇ ਜਿਹੜੇ 92% ਹੋਰ ਨੇ ਇੰਡਸਟਰੀ ਐ, ਪੱਠੇ ਨੇ, ਟਰਾਂਸਪੋਰਟ ਐ, ਕਿੱਡੀਆਂ ਵੱਡੀਆਂ ਮਤਲ ਹੈਗੀਆਂ ਇੰਡਸਟਰੀਆਂ ਉਹਨਾਂ ਨੂੰ ਕਿਉਂ ਨਹੀਂ ਭਈ? ਇਹ ਮੰਨ ਲੈਂਦੇ ਅਸੀਂ ਕਿ ਸਾਰੇ ਹੀ ਜਿੰਨੇ ਪ੍ਰੋਡਕਸ਼ਨ ਫਲਾਉਣਗੇ ਸਾਰਿਆਂ ਨੂੰ ਜ਼ਿਲਾਂ 'ਦ ਖਾਵਾਂਗੇ। ਅਸੀਂ ਤਿਆਰ ਹਾਂ ਦੇਖਣ ਨੂੰ ਭਾਰ ਨਹੀਂ। ਜਿਵੇਂ ਪਹਿਲਾਂ ਪੱਖਪਾਤ ਸਰਕਾਰਾਂ ਨੇ ਕੀਤਾ ਕਿ ਜੀ ਪੰਜਾਬ ਦਾ ਧੂਆਂ ਦਿੱਲੀ ਨੂੰ ਆ ਗਿਆ। ਪੰਜਾਬ ਦਾ ਧੂਆਂ ਲਾਹੌਰ ਕਦਾਈ ਵੀ ਨਹੀਂ ਗਿਆ। ਨਾ ਅਜੇ ਤੱਕ ਗਿਆਨ ਨਗਾ ਨੂੰ ਜਾਵੇ ਇਹ ਤਰਕ ਸੰਗਤ ਫੈਸਲਾ ਨਹੀਂ ਹੈ ਸਪਰੀਂਗ ਕੋਰਟ ਦਾ ਜਿਹੜੇ ਕਿਸਾਨੀ ਵਾਲੇ ਪੱਖ ਹੈ ਉਹਨਾਂ ਨੂੰ ਨਾਜ਼ਰ ਅੰਦਾਜ਼ ਕਰਕੇ ਫੈਸਲਾ ਸੀ ਕੀ ਪ੍ਰਾਣੀ ਸਾਢੇ ਗਾ ਕਿਸਾਨ ਹੱਲ ਹੀ ਕੋਈ ਨਹੀਂ ਜਦੋਂ ਕਿਸੇ ਕੋਲੇ ਕਿਸੇ ਚੀਜ਼ ਦਾ ਹੱਲ ਨਹੀਂ ਉਹ ਤਾਂ ਫਿਰ ਹੋਊਗੀ ਠੀਕ ਹੈ ਜੁਰਮਾਨੇ ਵੀ ਕਰਨਗੇ ਪਹਿਲਾਂ ਵੀ ਕੀਤੇ ਆ ਸਜ਼ਾ ਜੇ ਕੋਈ ਹੈ ਨਹੀਂ ਐਕਟਰ ਵੀ ਉਹਨੂੰ ਇੰਨੀ ਸਜ਼ਾ ਹੋ ਜੂ ਪਹਿਲਾਂ ਨੇ ਕੀਤਾ ਸੀਗਾ ਕਈ 5 ਸਾਲ ਦੀ ਸਜ਼ਾ 2 ਕਰੋੜ ਜੁਰਮਾਨਾ ਉਦੋਂ ਅਸੀਂ ਲੜੇ ਆ ਜਦ ਦਿੱਲੀ ਵਿੱਚ ਸੀ ਉਹ ਤੋਂ ਪਿੱਛੇ ਹਟਿਆ ਥੋੜੇ ਨਵਾਂ ਫੈਸਲਾ ਇਹਨਾਂ ਨੇ ਪਰ ਤੁਹਾਨੂੰ ਲੱਗਦਾ ਕਿ ਕੁਦਰਤੀ ਸੀਗੇ ਜਾਂ BBMP ਦੀ ਨੈਗਲੀਜੈਂਸੀ ਸੀ ਕਿਸ ਤਰ੍ਹਾਂ ਦੇਖੋ ਹੜ੍ਹ ਕੁਦਰਤੀ ਤੌਰ ਤੇ ਆਉਂਦੇ ਆ ਅੱਜ ਤੋਂ ਨਹੀਂ ਜਦੋਂ ਤੋਂ ਦੁਨੀਆ ਸਾਜੀ ਹੈ ਤੇ ਆਉਂਦੇ ਰਹਿਣਗੇ ਇਹ ਕੁਦਰਤ ਦਾ ਇੱਕ ਵਰਤਾਰਾ ਹੈ ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਸਰਕਾਰਾਂ ਨੇ ਉਹਦੇ ਬੰਦੋਬਾਸਤ ਕਰਨੇ ਹੁੰਦੇ ਆ ਕਿ ਜੇ ਮਾਰ ਹੋਵੇ ਕੁਦਰਤੀ ਘੱਟ ਤੋਂ ਘੱਟ ਕਿਵੇਂ ਹੋਵੇ ਇਹਦੇ ਵਿੱਚ ਅਸੀਂ ਦੇਖਿਆ ਕਿ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਤੇ ਨਾਲ ਜਿਹੜਾ ਬੀਬੀਏ ਬੋਰਡਾ ਨਦਰ ਭਾਖੜਾ ਬੋਰਡ ਮੈਨੇਜਮੈਂਟ ਉਹ ਵੀ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਇੱਕ ਤਾਂ ਜਦੋਂ ਜਿਹੜੀ ਕੁਦਰਤ ਆ ਇਹ ਸਭ ਤੋਂ ਬਲੀ ਹੈ ਇਹ ਤੋਂ ਵੱਡਾ ਕੋਈ ਨਹੀਂ ਹੈ ਕੁਦਰਤ ਦੇ ਨਾਲ ਜਦੋਂ ਮਨੁੱਖ ਛੇੜਛਾੜ ਕਰਦਾ ਜਾਂ ਮਤਲਬ ਸਾਇੰਸ ਕਹਿੰਦਾ ਕੋਈ ਗੱਲ ਆ ਉਦੋਂ ਇਹ ਮਤਲਬ ਬਦਲਾ ਲੈਂਦੀ ਆ ਮਨੁੱਖੋਂ ਰੂਪ ਦੇ ਵਿੱਚ ਸਾਡੇ ਇਹ ਦੇਸ਼ ਦੀਆਂ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਦੇ ਲਈ ਉਹਨਾਂ ਦੀਆਂ ਵੱਡੀਆਂ ਇੰਡਸਟਰੀਆਂ ਲਾਉਣ ਦੇ ਲਈ ਬੜੇ ਦਰਖਤ ਕੱਟੇ ਆ ਦੇਖੇ ਹੋਣੇ ਤੁਸੀਂ ਪਹਿਲਾਂ ਉਹ ਫਿਰ ਜਦੋਂ ਦਰਖਤ ਕੱਟੇ ਜਾਣਗੇ ਤਾਂ ਇਹ ਮੜਕੇ ਬਦਲਾਤ ਲਊ ਕੁਦਰਤ ਮਿਹਰਬਾਨ ਵੀ ਹੁੰਦੀ ਆ ਕੁਦਰਤ ਕਰੋਪ ਵੀ ਹੁੰਦੀ ਆ ਅੱਜ ਕਰੋਪ ਹੋਈ ਆ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਦੇਖੋ 31 ਮਈ ਤੱਕ ਜਦੋਂ ਬਾਰਸ਼ਾਂ ਨਮੀਆਂ ਸ਼ੁਰੂ ਹੋਣੀਆਂ ਹੁੰਦੀਆਂ ਉਦੋਂ ਡੈਮ ਇਹਨਾਂ ਨੇ ਖਾਲੀ ਕਰਨੇ ਹੁੰਦੇ ਆ 31 ਮਈ ਤੱਕ ਤਾਂ ਇਹਨਾਂ ਨੇ ਸਿਆਸੀ ਡਰਾਮਾ ਖੇਡਿਆ ਪੰਜਾਬ ਸਰਕਾਰ ਨੇ ਨਪਾਕ ਰਹੇ ਮਤੇ ਮੋਰਚਾ ਲਾ ਕੇ ਆਪ ਸਰਕੰਬਲੋਂ ਪਾਰਟੀ ਵੱਲੋਂ ਕਿ ਹਰਿਆਣਾ ਵਾਧੂ ਪਾਣੀ ਦਿੰਦਾ ਅਸੀਂ ਪਾਣੀ ਨਹੀਂ ਦੇਣਾ ਉਹਨੂੰ ਤਾਂ ਕਿ ਲੋਕਾਂ ਦਾ ਧਿਆਨ ਖਿੱਚਿਆ ਜਾਵੇ ਜਿੱਥੇ ਬੰਗਾਨ ਹੋਈ ਬੜਾ ਭੰਡਿਆ ਕਿ ਅੱਜ ਉਹ ਕਿੱਥੇ ਗੰਗਾ ਨੇ ਉਦੋਂ ਟਾਈਮ ਸੀਗਾ ਡੈਮਾਂ ਨੂੰ ਖਾਲੀ ਕਰਨ ਦਾ ਦੋ ਹੀ ਢੰਗ ਹੈ ਖਾਲੀ ਕਰਨ ਦੇ ਇੱਕ ਰਾਜਸਤਾਨ ਨੂੰ ਪਾਣੀ ਦੇਣਾ ਇੱਕ ਹਰਿਆਣੇ ਨੂੰ ਦੇਣਾ ਪੰਜਾਬ ਦੇ ਹਿੱਸੇ ਦਾ ਪਾਣੀ ਕਦੇ ਵੀ ਨਹੀਂ ਵਰਤਿਆ ਇਹਨਾਂ ਨੇ ਕਿਉਂਕਿ ਨਹਿਰਾ ਅੰਦਾ ਜਿਹੜਾ ਢਾਂਚਾ ਹੈ ਨਹਿਰੀ ਢਾਂਚਾ ਉਹ ਬੁਰੀ ਤਰ੍ਹਾਂ ਮਤਲਬ ਟੁੱਟ ਚੁੱਕਿਆ। ਨਾ ਕੋਈ ਰਜਵਾਹ ਨਾ ਕੋਈ ਨਹਿਰ ਉਹਦਾ ਨਮੀਨੀਕਰਨ ਕਰਨ ਵਾਲੇ ਨਵੇਂ ਛਿਰਿਆਂ। ਫੇਰ ਪੰਜਾਬ ਦੇ ਹਿੱਸੇ ਦਾ ਪਾਣੀ ਵਰਤਿਆ ਜਾਊਗਾ। ਵਰਨਾ ਨਹੀਂ ਵਰਤਿਆ ਜਾਂਦਾ ਫੇਰ ਉਹ ਡੈਮਾਂ 'ਚ ਹੀ ਖੜਾ ਹੋਊਗਾ। ਡੈਮਾਂ 'ਚ ਪਹਿਲਾਂ ਹੀ ਓਵਰਫਲੋ ਸੀ ਪਾਣੀ ਉੱਪਰੋਂ ਬਾਰਸ਼ਾਂ ਹੋ ਗਈਆਂ। ਅਗਲਾ ਇਕੱਠਾ ਕਰਨ ਲੱਗੇ। ਜਿਹੜਾ ਭਾਖੜਾ ਮੋਡ ਮੈਨੇਜਮੈਂਟ ਕਹਿੰਦੀ ਸਾਨੂੰ ਪੰਜਾਬ ਸਰਕਾਰ ਨੇ ਨਹੀਂ ਛੱਡਣ ਦਿੱਤਾ। ਪੰਜਾਬ ਸਰਕਾਰ ਕਹਿੰਦੀ ਹੈ ਸੈਂਟਰ ਦੀ ਜ਼ਿੰਮੇਵਾਰੀ ਆ ਇਕੱਠਾ ਕਰੀ ਗਏ ਉਹ ਵਿਸਪੋਰਟ ਬਣਾ ਲਿਆ ਉਹ ਫਿਰ ਜਦੋਂ ਵਿਸਪੋਰਟ ਹੋਇਆ ਤੁਸੀਂ ਦੇਖਿਆ ਸਾਰਿਆਂ ਨੇ ਪੂਰੀ ਤਰ੍ਹਾਂ ਜ਼ਿੰਮੇਵਾਰ ਅਸੀਂ ਮੰਗ ਕਰਦੇ ਹਾਂ ਕਿ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਆ ਕੌਣ ਇਹਦਾ ਜ਼ਿੰਮੇਵਾਰ ਆ ਉਹਨੂੰ ਉਹਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ ਇਸ ਕਰਕੇ ਅਸੀਂ ਨਿਆਹ ਜਾਂਚ ਦੀ ਮੰਗ ਕਰਦੇ ਆ ਐਮਐਸਪੀ ਵਾਲਾ ਮੁੱਦਾ ਬੜਾ ਮੁੱਦਾ ਬੜਾ ਜਿਹੜਾ ਟਰੰਪ ਵਾਲੀ ਗੱਲ ਚੱਲਦੀ ਆ ਹੁਣ ਕਿ ਜਾਂ ਤਾਂ ਮੇਰੀ ਮੰਨੋ ਤੇ ਨਹੀਂ ਟਾਇਰ ਫਲਾਉਂਗਾ ਪੰਜਾਬ ਪਰਸੈਂਟ ਇਹ ਉਹਦੇ ਨਾਲ ਜੁੜਿਆ ਹੋਇਆ ਜਦੋਂ ਗੈਟ ਸਮਝੌਤਾ ਹੋਇਆ ਬੈਸੋ ਬਾਰ ਸੰਸਦਾ ਬਣੀ ਆ ਇਹ ਉਦੋਂ ਹੀ ਉਹਦੇ ਫੈਸਲੇ ਦੇ ਵਿੱਚ ਪਿਆ ਕਿ ਬਾਹਰੋਂ ਕਣਕ ਵੀ ਲੈਣੀ ਪਊਗੀ ਬਾਹਰੋਂ ਹੋਰ ਚੀਜ਼ਾਂ ਵੀ ਲੈਣੀਆਂ ਪੈਣਗੀਆਂ ਤੇ ਨਹੀਂ ਤਾਂ ਫਿਰ ਅਸੀਂ ਹਾਂ ਧੱਕਾ ਕਰਾਂਗੇ ਇਹ ਉਹਦੇ ਨਾਲ ਜੁੜਿਆ ਹੋਇਆ ਕਣਕ ਜੇ ਬਾਹਰੋਂ ਆਉਂਦੀ ਆ ਆ ਸਾਡੀਆਂ ਬੰਦਰਗਾਹਾਂ ਤੇ ਪੂਰੇ ਕਟੈਕਸ ਲਾ ਲੂ ਕੇ 2200 ਤੋਂ ਕੁਇੰਟਰ ਪੈਂਦੀ ਆ ਅੱਜ ਅਸੀਂ ਲੈਨੇ ਆ ਸਫਾ 2400 ਠੀਕ ਹੈ ਜਿਹੜੀ ਅਮਰੀਕਾ ਦੀ ਖੇਤੀ ਤੇ ਨਾਲ ਉਹਦੇ ਆਸਟ੍ਰੇਲੀਆ ਵਗੈਰਾ ਹੋਰ ਨੇ ਲੋਕ ਉੱਥੇ ਐਵਰੇਜ ਜ਼ਮੀਨ ਅਮਰੀਕਾ ਦੇ ਵਿੱਚ 418 ਇਕੜ ਇੱਕ ਕਿਸਾਨ ਕੋਲ ਐਵਰੇਜ ਤੇ ਦੂਜਿਆਂ ਕੋਲੇ ਹੈਗੀ 2300 ਇਕੜ ਐਵਰੇਜ ਹਿੰਦੁਸਤਾਨ ਕੋਲੇ ਕਿੰਨੀ ਐਵਰੇਜ ਢਾਈ ਏਕੜ ਹੁਣ ਢਾਈ ਏਕੜ ਵਾਲੇ ਦਾ ਮੁਕਾਬਲਾ ਕਰਾਉਣਾ ਚਾਹੁੰਦੇ ਆ 2300 ਏਕੜ ਵਾਲੇ ਨੂੰ ਢਾਈ ਏਕੜ ਵਾਲੇ ਦਾ ਮੁਕਾਬਲਾ ਕਿਹਣਾ ਕਰਾਉਣਾ ਚਾਹੁੰਦੇ ਆ 418 ਏਕੜ ਵਾਲੇ ਨਾਲ ਕਿਵੇਂ ਹੋਊਗਾ ਇਹ ਖੇਤੀ ਨੂੰ ਬਿਲਕੁਲ ਤਬਾਹ ਕਰਦਾ ਉਹ ਸਮਝਾਉਂਦਾ ਇਸੇ ਕਰਕੇ ਐਮਐਸਪੀ ਤੋਂ ਮੁਦਰੇ ਭੱਜ ਰਹੇ ਸੀਗੇ ਅੱਜ ਬੜੀ ਖੁਸ਼ੀ ਹੈ ਜੀ ਸਾਨੂੰ ਕਿਉਂਕਿ ਡਕੌਂਦਾ ਜਥੇਬੰਦੀ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਜੀ ਬੁਰਜ ਨੇ ਜਿਹੜੇ ਜਿਨ੍ਹਾਂ ਨੇ ਪਿੱਛੇ ਬਹੁਤ ਵੱਡਾ ਸੰਘਰਸ਼ ਹੈ ਜਿਹੜਾ ਲੜਿਆ ਤੇ ਜਿੱਤੇ ਰਤੀ ਕਿਉਂਕਿ ਜੋ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਸੀ ਉਹਦੇ ਚ ਵੱਧ ਤੋਂ ਵੱਧ ਚੜ ਕੇ ਇਹਨਾਂ ਨੇ ਲੋਕਾਂ ਤੋਂ ਸਹਿਯੋਗ ਲਿਆ ਕਿ ਹੋਇਆ ਸੋ ਉਹਨਾਂ ਦੇ ਉਸ ਦੌਰੇ ਨੂੰ ਲੈ ਕੇ ਜੇ ਅਸੀਂ ਧੰਨਵਾਦ ਕਰਨ ਦੇ ਲਈ ਉਹਨਾਂ ਨੂੰ ਪਿੰਡ ਦੇ ਵਿੱਚ ਬੁਲਾਇਆ ਅਤੇ ਅੱਗੇ ਵਾਸਤੇ ਉਹਨਾਂ ਨੂੰ ਵੀ ਖਿਲਦਾ ਵਿਸ਼ਵਾਸ ਦਵਾਇਆ ਵੀ ਜਥੇਬੰਦੀ ਨੂੰ ਕਿਤੇ ਵੀ ਜਦੋਂ ਵੀ ਕਿਸੇ ਤਰ੍ਹਾਂ ਦੀ ਲੋਕਾਂ ਦੇ ਹਿੱਤਾਂ ਲਈ ਲੜਨ ਲਈ ਸੰਘਰਸ਼ ਦੀ ਲੋੜ ਹੋਵੇਗੀ ਤਾਂ ਅਸੀਂ ਨਗਰ ਵੱਲੋਂ ਵੱਧ ਤੋਂ ਵੱਧ ਸਹਿਯੋਗ ਦਵਾਂਗੇ। ਤੁਹਾਨੂੰ ਬਹੁਤ ਜ਼ਿਆਦਾ ਮਾਣ ਆ ਕਿ ਸਾਡੇ ਪਿੰਡ ਵਿੱਚ ਉਹਨਾਂ ਨੇ ਚਰਨ ਪਾਏ। ਤੇ ਸਾਨੂੰ ਬਹੁਤ ਟੈਂਕ ਉਮੀਦਾਂ ਸੀ ਕਿ ਸ਼ਬਾ ਪ੍ਰਧਾਨ ਸਾਡੇ ਕੋਲ ਚ ਪਹੁੰਚਣਾ ਤੇ ਜਿਹੜੀ ਪਿਛਲੇ ਲੈਂਡ ਪੋਲਿੰਗ ਦੇ ਟਾਈਮ ਇਕੱਠ ਹੋਇਆ ਸੀ ਤੇ ਮਰੌੜ ਪਿੰਡ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਉਹਦੇ ਸਹਿਯੋਗ ਦਾ ਧੰਨਵਾਦ ਕਰਨ ਲਈ ਇੱਥੇ ਆਏ। ਇਹ ਦਿਨ ਉਥੇ ਚਾਹ ਵੀ ਮਿਲਦਾ ਕਿਉਂ ਨਹੀਂ ਆਏ ਨੇ। ਉਹ ਸਾਥ ਆ ਮਿਲਦਾ ਤੇ ਉਹਨਾਂ ਨੇ ਤੁਹਾਨੂੰ ਮਤਲਬ ਜਿਹੜਾ ਉੱਥੇ ਗਿਆ ਸਭ ਤੋਂ ਵੱਧ ਘੱਟ ਸੀ ਆਗਮੀ ਮਰੌੜ। ਉਹਨਾਂ ਦਾ ਉਹਦੇ ਸੰਬੰਧ ਵਿੱਚ ਰਿਹਾ ਸੀ। ਜਿਹੜੀ ਇਹ ਮਤਲਬ ਅਕਵਾਇਰ ਕਰਨੀ ਸੀ ਜ਼ਮੀਨ ਉਹਦੇ ਚ ਅਸੀਂ 3 ਬੰਦੇ ਲੈ ਕੇ ਗਏ ਥੋ ਕੱਲੇ ਪਿੰਡ ਚੋਂ ਮਡੌਰ ਚੋਂ ਉਹਦੇ ਸੰਬੰਧ ਚ ਆਏ ਨੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆਂ ਸਾਡਾ ਪਿੰਡ ਇਸ ਗੱਲ ਚ ਬਹੁਤ ਉਤਸਾਹ ਰਹਿਦਾ ਕੋਈ ਵੀ ਕੰਮ ਹੋਵੇ ਉਹਦੇ ਚ ਵੱਧ ਚੜ੍ਹ ਕੇ ਯੋਗਦਾਨ ਉਹ ਕਰਦੇ ਆਂ ਮਤਲਬ ਕਿਸੇ ਵੀ ਸੰਸਥਾ ਦੇ ਵਿੱਚ ਨਾਲ ਹੋਰ ਅਸੀਂ ਸੰਯੋਗ ਦਿੰਦੇ ਆਂ ਪੂਰਾ ਉਹਦੇ ਸੰਬੰਧ ਚ ਅਸੀਂ ਪ੍ਰਧਾਨਗੀ ਦਾ ਮਤਲਬ ਸਾਡੇ ਜਥੇਬੰਦੀ ਦਾ ਬਹੁਤ ਧੰਨਵਾਦ ਕਰਦੇ ਆਂ ਇੱਥੇ ਆ ਕੇ ਸਾਡੇ ਮਤਲਬ ਉਹ ਤਾਂ ਸਾਹ ਕਰਿਆ ਲੋਕਾਂ ਨੂੰ ਪ੍ਰਧਾਨਗੀ ਦੀ ਰੋਚੀ ਹਲਕੇ ਆਏ ਨੇ ਇੱਥੇ